ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਬਣਾ ਰਹੇ ਹਾਂ ਬ੍ਰੈਡ ਪੀਜ਼ਾ ਬ੍ਰੈਡ, ਤੇ ਉਹਦੇ ਵਿੱਚ ਆਪਾਂ ਕੀ ਕੀ ਪਾਉਣੇ ਆ ਹਨਾ, ਤੁਹਾਨੂੰ ਵੀ ਦਿਖਾਉਣੇ ਆ, ਤੁਸੀਂ ਵੀ ਦੇਖੋ। ਇਹ ਆਪਾਂ ਲੈ ਲਿਆ ਟਮਾਟਰ, ਪਿਆਜ਼, ਸ਼ਿਮਲਾ ਮਿਰਚ, ਦੋ ਕਲਰ ਦੀ, ਰੈੱਡ ਤੇ ਗ੍ਰੀਨ, ਤੇ ਪਿਆਜ਼, ਟਮਾਟਰ, ਤੇ ਆਪਾਂ ਸਾਰਾ ਨੂੰ ਮਿਰਚ ਮਸਾਲਾ ਪਾਇਆ। ਹਾਂਜੀ, ਵਿਰਾਜ ਸਿੰਘ ਉੱਠ ਕੇ ਬਹਿ ਗਿਆ। ਤੇ ਵਿੱਚ ਆਪਾਂ ਮੇਥੀ ਪਾਈ ਆ, ਥੋੜਾ ਜਿਹਾ ਆਪਾਂ ਪਾਇਆ ਪੀਸਿਆ ਹੋਇਆ ਧਨੀਆ, ਸਾਰਾ ਕੁਝ। ਤੇ ਇੱਧਰ ਆਪਾਂ ਲਈ ਆ ਬਟਰ। ਚੀਜ਼ ਨਹੀਂ ਆਪਣੇ ਕੋਲੇ ਹੈਗੀ ਅੱਜ, ਚੀਜ਼ ਦੀ ਥਾਂ ਤੇ ਆਪਾਂ ਬਟਰ ਪਾਵਾਂਗੇ। ਤੇ ਆਹ ਆਪਾਂ ਲੈ ਲਈਆਂ ਸੌਸ, ਇਹ ਖੱਟੀ ਮਿੱਠੀ ਸੌਸ ਆ, ਔਰ ਲਾ ਲੈਂਦੇ ਆ ਸਾਰੇ ਨੂੰ। ਤੇ ਜਿੰਨੇ ਵੀ ਭੈਣ ਭਰਾ ਵੀਡੀਓਸ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਇੱਧਰ ਆਪਾਂ ਲਈ ਬ੍ਰੈਡ, ਇਹਦੇ ਚ ਬਣਾਉਣੇ ਆ। ਫਿਰ ਆਪਣੀ ਨਾਲ ਰੱਖੀ ਹੋਈ ਹੈ ਚਾਹ। ਤੇ ਤੁਸੀਂ ਵੀ ਦੇਖੋ ਤੇ ਬਣਾਇਓ, ਖਾਇਓ, ਬਹੁਤ ਜ਼ਿਆਦਾ ਮਤਲਬ ਟੇਸਟੀ, ਨਾਲੇ ਆਪਾਂ ਨੂੰ ਇਹਦੇ ਨਾਲ ਗ੍ਰੀਨ ਸਬਜ਼ੀਆਂ ਖਾਧੀਆਂ ਜਾਂਦੀਆਂ। ਜਿਹੜਾ ਜਿਹੜਾ ਸਮਾਨ ਨਹੀਂ ਹੈਗਾ ਆਪਣੇ ਕੋਲੇ, ਉਹ ਆਪਾਂ ਸਕਿੱਪ ਵੀ ਕਰ ਸਕਦੇ ਹਾਂ, ਤੇ ਜਿਹੜਾ ਹੈਗਾ ਉਹ ਆਪਾਂ ਪਾ ਸਕਦੇ ਹਾਂ। ਇਹਦੇ ਵਿੱਚ ਆਪਣੀ ਚੀਜ਼ ਨਹੀਂ ਹੈਗੀ, ਤੇ ਜਿਹੜਾ ਆਪਾਂ ਸਮਾਨ ਆ ਬਣਾਇਆ, ਤਿਆਰ ਕੀਤਾ, ਇਹ ਭਰ ਭਰ ਕੇ ਪਾਵਾਂਗੇ। ਤੇ ਨਾਲ ਇੱਥੇ ਰੱਖ ਦਾਂਗੇ ਆਪਾਂ ਵਿਚਾਲੇ ਇੱਕ ਟਿੱਕੀ ਬਟਰ ਦੀ। ਇਦਾਂ ਇਦਾਂ ਹੀ ਲੱਗਣਾ, ਇਦਾਂ ਹੀ ਲੱਗਣਾ। ਤੇ ਆਪਾਂ ਕਰ ਦਾਂਗੇ ਬੰਦ। ਆਈ ਸੌਰੀ, ਚੱਲ ਪਿਆ। ਹੁਣ ਆਪਾਂ ਦਿਖਾਉਂਦੇ ਆ ਫਿਰ ਜਦੋਂ ਬਣ ਕੇ ਨਿਕਲਦਾ। ਤੇ ਅੱਜ ਧੁੱਪ ਲੱਗੀ ਆ ਬਹੁਤ ਜ਼ਿਆਦਾ, ਪਰ ਅਜੀਬ ਜੀ ਧੁੱਪ ਆ, ਚੁੱਭਦੀ ਆ। ਤੇ ਇੰਨਾ ਜਿਵੇਂ ਮੀਂਹ ਪੈ ਕੇ ਹਟਿਆ ਹਨਾ, ਤੇ ਠੰਡਾ ਨੀਗਾ, ਬਹੁਤ ਜ਼ਿਆਦਾ ਧੁੱਪ ਕਰੜੀ ਆ। ਆਪਾਂ ਸੌਸ ਲਈਆਂ ਸੀਗੀਆਂ, ਟੋਮੈਟੋ ਸੌਸ ਤੇ ਆ ਖੱਟੀ ਮਿੱਠੀ ਸੌਸ ਆ। ਆਪਾਂ ਨੂੰ ਚੈੱਕ ਕਰਦੇ ਆ, ਬਣ ਗਿਆ। ਦਿਖਾਈ ਮੇਰੇ ਤੇ ਕਿੰਨਾ ਸੋਹਣਾ ਬਣਿਆ ਨਾ। ਇਦਾਂ ਆਪਾਂ ਸਾਰੇ ਬਣਾ ਲੈਂਦੇ ਆ, ਬੜਾ ਕ੍ਰਿਸਪੀ ਬਣਦਾ ਇਹ। ਗਰਮ ਆ ਟਰੇ। ਤੇ ਇਵੇਂ ਹੀ ਆਪਾਂ ਦੂਸਰੇ ਸਾਰੇ ਬਣਾ ਕੇ ਖਾਂਦੇ ਆ ਚਾਹ ਦੇ ਨਾਲ। ਵਿਰਾਜ ਸਿੰਘ ਵਿੱਚ ਪ੍ਰਧਾਨ ਬਣਿਆ ਹੋਇਆ। ਵੇਲਾ ਨਾ, ਕੋਈ ਕੰਮ ਨਹੀਂ ਇਹਦਾ। ਮੈਂ ਬਾਰੀਆਂ ਖੋਲੀਆਂ, ਕੋਈ ਕੰਮ ਨਹੀਂ ਸਵੇਰੇ ਸਵੇਰੇ ਇਹਦਾ। ਤੇ ਪਰ ਲਾਤੀ ਬਟਰ, ਤੇ ਪਰ ਇਹਨੇ ਵਿੱਚ ਸ਼ਾਮਲ ਜ਼ਰੂਰ ਹੋਣਾ ਵਾ। ਥੋੜੀ ਜਿਹੀ ਆਵਾਜ਼ ਕਰਦਾ ਬਸ।